ਭਖਦੇ ਮਸਲੇ ਪ੍ਰੋਗਰਾਮ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਿਹੜੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕਾਫੀ ਦੇਰ ਦੇ ਬਾਅਦ ਅਸੀਂ ਅੱਜ ਸਾਡੇ ਰੀਅਲ ਮੋਟੀਵੇਸ਼ਨਲ ਚੈਨਲ ਤੇ ਭਖਦੇ ਮਸਲੇ ਪ੍ਰੋਗਰਾਮ ਅਸੀਂ ਅੱਜ ਸ਼ੁਰੂ ਕਰਨ ਲੱਗੇ ਹਾਂ। ਇਹ ਪ੍ਰੋਗਰਾਮ ਦੀ ਜਿਹੜੀ ਲੇਖਣੀ ਹੈ, ਇਸ ਪ੍ਰੋਗਰਾਮ ਦੀ ਜਿਹੜੀ ਕਲਮ ਹੈ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਲੇਖਕ ਤੇ ਬਹੁਤ ਹੀ ਸਾਡੇ ਸਤਿਕਾਰਯੋਗ ਵੱਡੇ ਵੀਰ ਬੁੱਧ ਸਿੰਘ ਨੀਲੋਂ ਦੀ ਕਲਮ ਦੀ ਇਹ ਲੇਖਣੀ ਹੈ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਗਿਆ ਕਿ ਜਦੋਂ ਅਸੀਂ ਪਲੇਟਫਾਰਮ ਤੇ ਜਾਂਦੇ ਹਾਂ ਤਾਂ ਉੱਥੇ ਇੱਕ ਸਟੇਟਮੈਂਟ ਸਾਨੂੰ ਅਕਸਰ ਹੀ ਸੁਣਨ ਨੂੰ ਮਿਲਦੀ ਹੈ, ਜਿਹਦੇ ਵਿੱਚ ਯਾਤਰੀਆਂ ਦੇ ਲਈ ਬੋਲਿਆ ਜਾਂਦਾ ਹੈ। ਤੁਸੀਂ ਆਮ ਹੀ ਸੁਣਿਆ ਹੋਊਗਾ, ਯਾਤਰੀ ਕਿਰਪਾ ਕਰ, ਯਾਤਰੀ ਕਿਰਪਾ ਧਿਆਨ ਦੇ। ਹਿੰਦੀ ਵਿੱਚ ਬੋਲਦੇ ਆ, ਯਾਤਰੀ ਗਣ ਧਿਆਨ ਦੇ। ਅੱਜ ਅਸੀਂ ਉਸ ਤੇ ਹੀ ਇੱਕ ਛੋਟਾ ਜਿਹਾ ਇੱਕ ਐਪੀਸੋਡ ਰਿਕਾਰਡ ਕਰਨ ਲੱਗੇ ਹਾਂ, ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤੇ ਉਮੀਦ ਕਰਦਾ ਹਾਂ ਕਿ ਇਹ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਜੇਕਰ ਤੁਸੀਂ ਸਾਡੇ ਰੀਅਲ ਮੋਟੀਵੇਸ਼ਨ ਚੈਨਲ ਤੇ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਨਾਲ ਹੀ ਦਿੱਤਾ ਘੰਟੀ ਦਾ ਬਟਨ ਦਬਾ ਦਿਓ। ਤੇ ਲਓ ਫਿਰ ਆਪਾਂ ਅੱਜ ਕਰਦੇ ਆਂਗੇ ਯਾਤਰੀਗਣ ਧਿਆਨ ਦੇ। ਸਾਡੇ ਪੰਜਾਬ, ਇਸ ਪੰਜਾਬ ਵਿੱਚ ਕੁਦਰਤੀ ਗਰਮੀ ਦਾ ਪ੍ਰਕੋਪ ਜਾਰੀ ਹੈ। ਘਰੋਂ ਬਾਹਰ ਨਿਕਲਣਾ ਤੁਹਾਡੇ ਲਈ ਹਾਨੀਕਾਰਕ ਹੈ। ਬਾਹਰ ਸੂਰਜ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਲੁੱਟ ਖੋਹ ਕਰਨ ਵਾਲਾ ਮਿਲੇ ਨਾ ਮਿਲੇ, ਸਰਕਾਰੀ ਸੇਵਾਦਾਰ ਤੁਹਾਡੀ ਸੇਵਾ ਕਰਨ ਮਿਲ ਸਕਦੇ ਹਨ। ਤੁਹਾਡੀ ਕਿਸਮਤ ਉੱਪਰ ਨਿਰਭਰ ਕਰਦਾ ਹੈ ਕਿ ਤੁਸੀਂ ਤੰਦਰੁਸਤ ਵਾਪਸ ਆ ਸਕੋ, ਨਹੀਂ ਇਹ ਸੇਵਾਦਾਰ ਸੇਵਾ ਕਰਨ ਤੋਂ ਗਧੇ ਦੇ ਸਿੰਗਾਂ ਵਾਂਗ ਰੂਪੋਸ਼ ਹੋ ਸਕਦੇ ਹਨ, ਜਿਵੇਂ ਮਾਸਟਰ ਸਾਹਿਬ ਦੀ ਸੇਵਾ ਕਰਨ ਤੋਂ ਬਾਅਦ ਗਾਇਬ ਹੋਏ ਹਨ। ਇਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਪਟਿਆਲਾ ਦੇ ਕੁਝ ਸੇਵਾਦਾਰ ਸੇਵਾ ਕਰਨ ਤੋਂ ਬਾਅਦ ਨਹੀਂ ਲੱਭ ਰਹੇ। ਮਾਣਯੋਗ ਹਾਈ ਕੋਰਟ ਦੇ ਹੁਕਮ ਵੀ ਇਹਨਾਂ ਨੇ ਛਿੱਕੇ ਟੰਗ ਦਿੱਤੇ ਹਨ। ਪੰਜਾਬ ਹੁਣ ਇਹਨਾਂ ਵਰਦੀਧਾਰੀ ਸੇਵਾਦਾਰਾਂ ਦੇ ਹਵਾਲੇ ਹੈ। ਬਚਾਓ ਵਿੱਚ ਹੀ ਬਚਾਓ ਹੈ। ਤੁਹਾਡੀ ਜੀਵਨ ਯਾਤਰਾ ਸ਼ੁਭ ਮੰਗਲਮ ਰਹੇ। ਮਾਹੌਲ ਹੁਣ ਪਹਿਲਾਂ ਵਰਗਾ ਨਹੀਂ ਰਿਹਾ, ਬਾਕੀ ਤੁਹਾਡੀ ਮਰਜ਼ੀ ਹੈ, ਕਿਉਂਕਿ ਮੁੱਠ ਭੇੜ ਫਰਜ਼ੀ ਹੈ। ਇਹ ਕਦੋਂ ਤੇ ਕਿੱਥੇ ਹੋ ਜਾਵੇ ਕੋਈ ਪਤਾ ਨਹੀਂ ਲੱਗਦਾ।
ਇਸ ਲਈ ਘਰਾਂ ਵਿੱਚ ਰਹੋਗੇ ਤਾਂ ਵੀ ਤੁਸੀਂ ਬਚ ਕੇ ਰਹੋ। ਇਹ ਸੇਵਾਦਾਰ ਘਰਾਂ ਵਿੱਚ ਵੀ ਸੇਵਾ ਕਰਨ ਅੰਮ੍ਰਿਤ ਵੇਲੇ ਪੁੱਜ ਜਾਂਦੇ ਹਨ। ਹੁਣ ਤੁਸੀਂ ਕਹੋਗੇ ਕਿ ਬੰਦਾ ਕਿੱਥੇ ਸੁਰੱਖਿਅਤ ਹੈ, ਬੰਦਾ ਕਿੱਥੇ ਸੁਰੱਖਿਅਤ ਰਹਿ ਸਕ ਰਹਿ ਸਕਦਾ ਹੈ? ਇਸ ਲਈ ਖੋਜ ਜਾਰੀ ਹੈ। ਜਦੋਂ ਵੀ ਕੋਈ ਦਵਾਈ ਬੂਟੀ, ਸੱਪ ਸਲੂਟੀ ਮਿਲੀ ਤਾਂ ਤੁਹਾਨੂੰ ਦੱਸ ਦੇਵਾਂਗੇ। ਉਂਝ ਮਾਹੌਲ ਠੀਕ ਠਾਕ ਹੈ। ਨਸ਼ਿਆਂ ਦੇ ਵਿੱਚ ਢਿੱਲ ਵਰਤਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਹੈ। ਕੁਝ ਪੁਲਿਸ ਇੰਸਪੈਕਟਰ ਵਰਦੀਆਂ ਸਮੇਤ ਫਰਾਰ ਹਨ। ਪੁਲਿਸ ਟੀਮਾਂ ਬਣਾ ਕੇ ਉਹਨਾਂ ਬਿੱਲੀ ਬੂਹੇ ਦੀਆਂ ਖੇਡਾਂ ਖੇਡਦੀ ਹੈ, ਕਿਉਂਕਿ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ। ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਅਧੀਨ ਪਖਾਨਿਆਂ ਦੇ ਉਦਘਾਟਨ ਸਮਾਰੋਹ ਬੰਦ ਕਰ ਦਿੱਤੇ ਗਏ ਹਨ। ਕੁੱਲ ਮਿਲਾ ਕੇ ਸਥਿਤੀ ਸ਼ਾਂਤਪੂਰਵਕ ਹੈ, ਮਾਹੌਲ ਠੀਕ ਹੈ, ਪੁਲਿਸ ਮੁਸਤੈਦ ਹੈ। ਕਾਤਲ ਪੁਲਿਸ ਦੀ ਪਕੜ ਤੋਂ ਬਾਹਰ ਹਨ। ਘਰਾਂ ਵਿੱਚੋਂ ਚੁੱਕ ਕੇ ਨੌਜਵਾਨਾਂ ਨੂੰ ਕਤਲ ਕਰਨ ਵਾਲੇ ਪੁਲਿਸ ਅਧਿਕਾਰੀ ਖਾਮੋਸ਼ ਹਨ। ਉਹਨਾਂ ਦੀਆਂ ਕੀਤੀਆਂ ਅੱਗੇ ਆ ਰਹੀਆਂ ਹਨ। ਆਪੇ ਬੀਜੇ ਆਪੇ ਖਾ ਦਾ ਵਰਤਾਰਾ ਬਣਿਆ ਹੋਇਆ ਹੈ। ਨਾਭਾ ਪੁਲਿਸ ਮੁਕਾਬਲੇ ਦੀ ਸੀਬੀਆਈ ਜਾਂਚ ਪੜਤਾਲ ਕਰਨ ਲਈ ਹੁਕਮ ਹੋਇਆ ਹੈ। ਪੁਲਿਸ ਡਰੀ ਹੋਈ ਹੈ, ਕਿਉਂਕਿ ਚੁਰਾਸੀ ਤੋਂ ਬਾਅਦ ਝੂਠੇ ਪੁਲਿਸ ਮੁਕਾਬਲੇ ਕਰਨ ਵਾਲਿਆਂ ਨੂੰ ਸੀਬੀਆਈ ਅਦਾਲਤ ਸਜ਼ਾਵਾਂ ਸੁਣਾ ਰਹੀ ਹੈ। ਉਂਝ ਮਾਹੌਲ ਠੀਕ ਹੈ, ਮੌਸਮ ਠੰਡਾ ਹੋਇਆ ਹੈ, ਮੀਂਹ ਤੇ ਝੱਖੜ ਝੁੱਲ ਸਕਦਾ ਹੈ। ਕੋਈ ਹੋਰ ਨਿਰਦੋਸ਼ ਪਸ਼ੂ, ਪੰਛੀ ਤੇ ਮਨੁੱਖ ਮਾਰਿਆ ਜਾ ਸਕਦਾ ਹੈ। ਹੋਣੀ ਨੂੰ ਕੌਣ ਟਾਲ ਸਕਦਾ ਹੈ? ਸਰਕਾਰ ਨੇ ਪੁਲਿਸ ਅਧਿਕਾਰੀ ਦਾ ਮੁੱਲ ਦੋ ਕਰੋੜ ਰੁਪਏ ਪਾਇਆ ਹੈ, ਕਾਤਲਾਂ ਨੂੰ ਭਜਾਇਆ ਹੈ। ਸਰਕਾਰ ਵੱਲੋਂ ਕਾਤਲਾਂ ਲਈ ਕੋਈ ਸੁਨੇਹਾ ਨਹੀਂ ਆਇਆ। ਇਸ ਲਈ ਪੁਲਿਸ ਅਧਿਕਾਰੀ ਆਪਣੀ ਜਾਨ ਦੀ ਰਾਖੀ ਖੁਦ ਕਰਨ। ਉਹ ਮੂੰਹ ਜ਼ਬਾਨੀ ਹੁਕਮਾਂ ਨੂੰ ਛਿੱਕੇ ਟੰਗ ਕੇ ਕਾਨੂੰਨ ਦਾ ਸ਼ਿਕੰਜਾ ਕੱਸਣ, ਨਹੀਂ ਤਾਂ ਇਹ ਅੱਗ ਉਹਨਾਂ ਤੱਕ ਪੁੱਜੀ ਸਮਝੋ। ਤਰਨ ਤਾਰਨ ਵਾਲੀ ਖਬਰ ਤੋਂ ਕੁਝ ਸਿੱਖਣ ਦੀ ਕੋਸ਼ਿਸ਼ ਕਰਨ, ਨਹੀਂ ਤਾਂ ਬੁਢਾਪੇ ਵਿੱਚ ਜੇਲ੍ਹ ਕੱਟਣੀ ਔਖੀ ਹੁੰਦੀ ਹੈ। ਸੀਬੀਆਈ ਅਦਾਲਤ ਕਿਸੇ ਨੂੰ ਮੁਆਫ ਨਹੀਂ ਕਰਦੀ। ਆਪਣੇ ਖੂਨ ਨਾਲ ਲਿਬੜੇ ਹੱਥਾਂ, ਪੈਰਾਂ ਤੇ ਮੂੰਹ ਧੋਵੋ। ਗੁਰੂ ਹਰਸਹਾਇ ਵਿੱਚ ਫੌਜਾ ਸਿੰਘ ਫਰਾਰੀ ਦੇ ਖਿਲਾਫ ਪ੍ਰਦਰਸ਼ਨ ਜਾਰੀ ਹੈ। ਲੋਕ ਸਰਕਾਰ ਖਿਲਾਫ ਸੜਕਾਂ ਉੱਤੇ ਧੁੱਪ ਵਿੱਚ ਸੁੱਕ ਰਹੇ ਹਨ। ਪੰਜਾਬ ਸਰਕਾਰ ਲੁਧਿਆਣੇ ਦੀ ਸੀਟ ਜਿੱਤਣ ਲਈ ਸਰਕਾਰੀ ਮਸ਼ੀਨਰੀ ਸਮੇਤ ਗਲੀ ਗਲੀ ਫਿਰਦੀ ਹੈ। ਆਂਗਣਵਾੜੀ ਤੇ ਆਸ਼ਾ ਵਰਕਰਾਂ ਸਰਕਾਰੀ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀ ਜਥੇਬੰਦੀਆਂ ਵੀ ਸੜਕਾਂ ਉੱਤੇ ਸਰਕਾਰ ਦੀ ਆਰਤੀ ਉਤਾਰ ਰਹੀਆਂ ਹਨ। ਆਮ ਆਦਮੀ ਪਾਰਟੀ ਵੱਲੋਂ ਦਰੋਪਦੀ ਦਾਅ 'ਤੇ ਲਗਾ ਦਿੱਤੀ ਹੈ। ਦੋਵੇਂ ਪਾਸੇ ਫੌਜਾਂ ਸ਼ਬਦਾਂ ਦੀਆਂ ਮਿਜ਼ਾਈਲਾਂ ਦਾਗ ਰਹੀਆਂ ਹਨ। ਭਗਵੰਤ ਮਾਨ ਦੀ ਰੈਲੀ ਵਿੱਚ ਬੈਠੇ ਭਮੱਕੜ ਤਾੜੀਆਂ ਮਾਰਦੇ ਹਨ। ਸਰਕਾਰੀ ਵਿਭਾਗਾਂ ਦੇ ਫੰਡ ਸਰਕਾਰ ਪੰਜਾਬ ਸਰਕਾਰ ਨੇ ਵਾਪਸ ਮੰਗਵਾਏ ਹਨ। ਸਰਕਾਰੀ ਵਿਭਾਗਾਂ ਦੇ ਫੰਡ ਪੰਜਾਬ ਸਰਕਾਰ ਨੇ ਵਾਪਸ ਮੰਗਾਏ ਹਨ। ਇੱਕ ਹਜ਼ਾਰ ਕਰੋੜ ਰੁਪਏ ਹੋਰ ਕਰਜ਼ਾ ਲਿਆ ਹੈ। ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਖਜ਼ਾਨਾ ਦਫ਼ਤਰ ਬੰਦ ਕਰ ਦਿੱਤਾ ਹੈ। ਖਤਰੇ ਦਾ ਘੁੱਗੂ ਬੋਲ ਪਿਆ ਹੈ। ਵਿੱਤੀ ਐਮਰਜੈਂਸੀ ਲਗਾ ਦਿੱਤੀ ਹੈ। ਹੁਣ ਤੁਸੀਂ ਰੱਬ ਦੇ ਆਸਰੇ ਹੋ, ਇਸ ਲਈ ਦਵਾਈ ਨਾਲੋਂ ਦੁਆਵਾਂ ਕਰੋ, ਪਰਹੇਜ਼ ਰੱਖੋ। ਆਪਾਂ ਸਰਕਾਰ ਨਾਲ ਨਹੀਂ, ਭੁੱਖ ਤੇ ਬਿਮਾਰੀ ਨਾਲ ਲੜਨਾ ਹੈ। ਤੁਸੀਂ ਹੁਣ ਕਾਨੂੰਨ ਦੀ ਰਾਖੀ ਕਰੋ। ਬਹੁਤ ਮੁਫਤ ਦਾ ਰਾਸ਼ਨ ਮਾਲ ਛਕਿਆ ਹੈ। ਰਿਸ਼ਵਤਖੋਰੀ ਨਾਲ ਮਹਿਲ ਉਸਾਰੇ ਗਏ ਹਨ, ਸਭ ਇੱਥੇ ਹੀ ਰਹਿ ਜਾਣੇ ਹਨ, ਨਾਲ ਕੁਝ ਨਹੀਂ ਜਾਣਾ। ਸੰਭਲੋ ਪੰਜਾਬੀਓ ਦੁਸ਼ਮਣਾਂ ਦੀਆਂ ਚਾਲਾਂ ਨੂੰ। ਉਹਨਾਂ ਭਰਾ ਮਾਰੂ ਹੱਲਾ ਬੋਲਿਆ ਹੈ। ਹੁਣ ਤੀਜਾ ਘੱਲੂਘਾਰਾ ਹੋਵੇਗਾ। ਬਚਾਅ ਹੁੰਦਾ ਹੈ ਤੇ ਬਚ ਜਾਵੋ। ਪੰਜਾਬ ਨੂੰ ਸੋਚੀ ਸਮਝੀ ਸਾਜ਼ਿਸ਼ ਅਧੀਨ ਅੱਸੀਵਿਆਂ ਦੇ ਦਹਾਕੇ ਵੱਲ ਧੱਕਿਆ ਜਾ ਰਿਹਾ ਹੈ। ਹੁਣ ਚਿਹਰੇ ਬਦਲੇ ਹਨ, ਨੀਤੀਆਂ ਉਹੀ ਹਨ। ਪੰਜਾਬ ਦੇ ਲੋਕਾਂ ਨੂੰ ਇਹਨਾਂ ਚਾਲਾਂ ਨੂੰ ਸਮਝਣਾ ਚਾਹੀਦਾ ਹੈ। ਸਿਆਸੀ ਪਾਰਟੀਆਂ ਦੇ ਆਗੂਆਂ ਇਸ ਕਹਾਣੀ ਦਾ ਸੱਚ ਪਤਾ ਹੈ। ਉਹਨਾਂ ਨੇ ਲੋਕਾਂ ਦਾ ਧਿਆਨ ਬਦਲਣ ਲਈ ਸਿਆਸੀ ਰੇੜਕਾ ਪਾਇਆ ਹੋਇਆ ਹੈ। ਪੰਜਾਬ ਦੇ ਲੋਕਾਂ ਨੂੰ ਜੱਟ ਬਨਾਮ ਦਲਿਤ ਭਾਈਚਾਰੇ ਵਿੱਚ ਵੰਡ ਕੇ ਉਕਸਾਇਆ ਜਾ ਰਿਹਾ ਹੈ। ਡਾਕਟਰ ਅੰਬੇਦਕਰ ਦੀਆਂ ਮੂਰਤੀਆਂ ਦੇ ਨਾਲ ਛੇੜਛਾੜ ਕਰਵਾ ਕੇ ਮਾਹੌਲ ਗਰਮਾਇਆ ਜਾ ਰਿਹਾ ਹੈ। ਦਲਿਤ ਭਾਈਚਾਰੇ ਨੂੰ ਭੜਕਾਉਣ ਲਈ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਸਾਜ਼ਿਸ਼ਾਂ ਨੂੰ ਸਮਝਣ ਦੀ ਲੋੜ ਹੈ। ਦੁਸ਼ਮਣ ਬਹੁਤ ਸ਼ਾਤਰ ਹੈ, ਦਿਮਾਗ ਨਾਲ ਹਮਲਾ ਕਰ ਦਿੱਤਾ ਹੈ। ਦੁਸ਼ਮਣ ਬਹੁਤ ਸ਼ਾਤਰ ਦਿਮਾਗ ਨਾਲ ਹਮਲਾ ਕਰ ਰਿਹਾ ਹੈ। ਇਸ ਨੂੰ ਸਮਝਣ ਦੀ ਲੋੜ ਹੈ। ਹਰ ਪੰਜਾਬ ਦੇ ਲੋਕਾਂ ਦੇ ਕੰਨਾਂ ਵਿੱਚ ਤੇਲ ਪਾਇਆ ਹੋਇਆ ਹੈ ਅਤੇ ਮੂੰਹ ਉੱਤੇ ਛਿੱਕਲੀਆਂ ਬੰਨ੍ਹੀਆਂ ਹੋਈਆਂ ਹਨ। ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਕੀ ਹੋ ਰਿਹਾ ਹੈ, ਪਰ ਚੁੱਪਚਾਪ ਤਮਾਸ਼ਾ ਤੱਕਦੇ ਹਨ। ਤੁਸੀਂ ਜਾਵੋ, ਛਿੱਤਰ ਤੇ ਗੋਲੀਆਂ ਖਾਓ। ਤੁਹਾਡੀ ਜੀਵਨ ਯਾਤਰਾ ਸਫਲ ਰਹੇ। ਤੁਸੀਂ ਜਿੱਥੇ ਵੀ ਹੋ ਖੁਸ਼ ਰਹੋ, ਚੁੱਪ ਰਹੋ, ਕਿਉਂਕਿ ਬਾਹਰ ਬਹੁਤ ਜ਼ੋਰਦਾਰ ਗਰਮੀ ਪੈ ਰਹੀ ਹੈ।
ਤੇ ਤੁਹਾਡੇ ਆਲੇ ਦੁਆਲੇ ਕੋਈ ਬਚਿਆ ਦਰਖਤ ਹੈ, ਉਹ ਵੀ ਵੱਢ ਦਿਓ ਤਾਂ ਕਿ ਮੌਸਮ ਤੇ ਮਾਹੌਲ ਠੀਕ ਰਹੇ, ਧੁੱਪ ਤੁਹਾਡੀ ਯਾਤਰਾ ਸਫਲ ਕਰੇ। ਸ਼ੁਭ ਮੰਗਲਮ। ਇਹ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਬੁੱਧ ਸਿੰਘ ਵੀਲੋ ਨੀਲੋ ਦੀ ਕਲਮ ਦੀਆਂ ਇਹ ਸਤਰਾਂ, ਜੋ ਅਸੀਂ ਤੁਹਾਨੂੰ ਭਖਦੇ ਮਸਲੇ ਪ੍ਰੋਗਰਾਮ ਦੇ ਵਿੱਚ ਕਈ ਵਾਰ ਪਹਿਲਾਂ ਵੀ ਅਸੀਂ ਤੁਹਾਨੂੰ ਸੁਣਾ ਚੁੱਕੇ ਹਾਂ ਤੇ ਅੱਜ ਵੀ ਤੁਹਾਨੂੰ ਉਹਨਾਂ ਨੇ ਉਸ ਪੰਜਾਬ ਦੇ ਅੱਸੀਵੇਂ ਦਹਾਕਿਆਂ ਦੀ ਅੱਜ ਗੱਲ ਇਹਦੇ ਵਿੱਚ ਫੇਰ ਕੀਤੀ ਆ ਕਿ ਬਾਹਰ ਹਾਲਾਤ ਕਿਸ ਤਰ੍ਹਾਂ ਦੇ ਆ, ਕਿਸ ਤਰ੍ਹਾਂ ਜਿਹੜੇ ਸਾਡੀ ਰਾਖੀ ਕਰਨ ਵਾਲੇ ਸਾਡੇ ਰਖਵਾਲੇ ਨੇ, ਜਿਨ੍ਹਾਂ ਤੇ ਅਸੀਂ ਇਨਸਾਫ ਲੈਣ ਦੇ ਜਿਨ੍ਹਾਂ ਦੇ ਕੋਲ ਜਾਂਦੇ ਹਾਂ ਤੇ ਕਈ ਥਾਵਾਂ ਤੋਂ ਉਹ ਸਮੇਤ ਵਰਦੀਆਂ ਫਰਾਰ ਨੇ। ਤੇ ਉਹ ਇਸ ਲੇਖ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਬਿਆਨ ਕੀਤਾ ਕਿ ਪੰਜਾਬ ਦੇ ਹਾਲਾਤ, ਤਰਨ ਤਾਰਨ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਸਬ ਇੰਸਪੈਕਟਰ ਐਸਐਚਓ, ਸ਼ਾਇਦ ਸਬ ਇੰਸਪੈਕਟਰ ਹੋਣ, ਉਹਨਾਂ ਨੂੰ ਸਜ਼ਾ ਹੋਈ ਹੈ ਉਸ ਅਦਾਲਤ ਵੱਲੋਂ, ਸੀਬੀਆਈ ਦੀ ਅਦਾਲਤ ਵੱਲੋਂ। ਹੁਣ ਇਸ ਬੁਢਾਪੇ ਦੇ ਵਿੱਚ ਸਜ਼ਾ ਕੱਟਣੀ ਵੀ ਬਹੁਤ ਔਖੀ ਹੈ, ਉਹਦਾ ਜ਼ਿਕਰ ਵੀ ਉਹਨਾਂ ਨੇ ਇੱਥੇ ਕੀਤਾ ਗਾ। ਤੇ ਪਟਿਆਲੇ ਦੀ ਵੀ ਗੱਲ ਕੀਤੀ ਹੈਗੀ ਆ ਤੇ ਉਹਨਾਂ ਨੇ ਮਾਸਟਰ ਜੀ ਦੀ ਵੀ ਗੱਲ ਕੀਤੀ ਹੈ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਨਰਿੰਦਰਦੀਪ ਦੀ ਜਿਹੜੀ ਖਬਰ ਆ ਉਹ ਅਜੇ ਠੰਡੀ ਨਹੀਂ ਹੋਈ ਕਿਤੇ ਵੀ, ਤੇ ਇਨਸਾਫ ਲੈਣ ਦੇ ਲਈ ਜਥੇਬੰਦੀਆਂ ਨੇ ਐਸਐਸਪੀ ਦਫ਼ਤਰ ਬਠਿੰਡਾ ਨੂੰ ਸਾਹਮਣੇ ਧਰਨਾ ਵੀ ਦਿੱਤਾ ਸੀ ਇਨਸਾਫ ਦੇਣ ਦੇ ਲਈ, ਤੇ ਉਹਦੇ ਵਾਸਤੇ ਇੱਕ ਸੰਘਰਸ਼ ਕਮੇਟੀ ਵੀ ਬਣੀ ਹੋਈ ਹੈਗੀ। ਤੇ ਸੋ ਇਹੋ ਜਿਹੀ ਪੰਜਾਬ ਦੀ ਜਿਹੜੀ ਤਸਵੀਰ ਸੀ ਉਹਨਾਂ ਨੇ ਇਸ ਦੇ ਵਿੱਚ ਅੱਜ ਪੇਸ਼ ਕੀਤੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਕੀ ਚੱਲ ਰਿਹਾ ਹੈਗਾ ਤੇ ਤੁਸੀਂ ਬਚ ਕਿੱਥੇ ਸਕਦੇ ਹੋ ਤੇ ਕਦੋਂ ਕੀ ਹੋ ਜਾਵੇ। ਉਹਨਾਂ ਨੇ ਇਹ ਵੀ ਬਿਆਨ ਕੀਤਾ ਕਿ ਕਦੋਂ ਕੀ ਹੋ ਜਾਵੇ ਤੇ ਕੁਝ ਵੀ ਨਹੀਂ ਪਤਾ ਹੈਗਾ। ਸੋ ਅੱਜ ਦਾ ਇਹ ਸਾਡਾ ਐਪੀਸੋਡ ਇੱਥੇ ਹੀ ਸਮਾਪਤ ਹੁੰਦਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਐਪੀਸੋਡ ਦੇ ਨਾਲ। ਉਦੋਂ ਤੱਕ ਲਈ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਨਮਸਕਾਰ।